ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼ੁਰੂ ਹੋਇਆਗਾ ਅੱਜ ਦੇ ਇਸ ਸਪੈਸ਼ਲ ਸੈਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਸ਼ਰਧਾਂਜਲੀਆਂ ਜਿਹੜੀਆਂ ਦਿੱਤੀਆਂ ਗੰਜਾਂ ਨੇ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੇ ਦੇਸ਼ ਕੌਮ ਲਈ ਕੁਰਬਾਨੀਆਂ ਕੀਤੀਆਂ ਜਾਂ ਪੰਜਾਬ ਦੀ ਅਸੈਂਬਲੀ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਪੰਜਾਬ ਦੀ ਰਾਜਨੀਤੀ ਵਿੱਚ ਯੋਗਦਾਨ ਪਾਇਆ ਉਹਨਾਂ ਨੂੰ ਸਰਦਾ ਦੇ ਫੁੱਲ ਜਿਹੜੇ ਕੋਈ ਇਸ ਵਿਧਾਨ ਸਭਾ ਚ ਪੇਟ ਕੀਤੇਗਾ ਜਿਨ੍ਹਾਂ ਵਿੱਚ ਸਰਪ੍ਰਸਤ ਸਰਦਾਰ ਹਰਮੇਲ ਸਿੰਘ ਟੋੜਾ ਜੀ ਸਾਬਕਾ ਮੰਤਰੀ ਸ਼੍ਰੀ ਰਕबीर ਸਿੰਘ ਜੀ ਸਾਬਕਾ ਵਿਧਾਇਕ ਸ਼ਹੀਦ ਪਾਨੂੰ ਪ੍ਰਤਾਪ ਮਨਕੋਟਿਆ ਜੀ ਲੈਫਟੀਨੈਂਟ ਕਰਨਲ ਸ਼ਹੀਦ ਦਲਜੀਤ ਸਿੰਘ ਐਲ ਡੀ ਸ਼ਹੀਦ ਰਿੰਕੂ ਸਿੰਘ ਲਾਸਟ ਨਾਈਟ ਸ਼ਹੀਦ ਪ੍ਰਕਪਾਲ ਸਿੰਘ ਲਾਸਟ ਨਾਈਟ ਸ਼ਹੀਦ ਹਰਬਿੰਦਰ ਸਿੰਘ ਸਿਪਾਹੀ ਸ਼੍ਰੀ ਜਸਵਿੰਦਰ ਸਿੰਘ ਪੱਲਾ ਜਿਨ੍ਹਾਂ ਨੂੰ ਆਪਾਂ ਸਾਰੇ ਜਾਣਦੇ ਆ ਉਗੇ ਅਦਾਕਾਰ ਅਤੇ ਕਾਮੇਡੀਅਨ ਸ਼੍ਰੀ ਚਰਨਜੀਤ ਅਉਦਾ ਜੀ ਜਿਹੜੇ ਕਿ ਬਹੁਤ ਵੱਡੇ ਸੰਗੀਤਕਾਰ ਸੀ ਅੱਜ ਉਹਨਾਂ ਨੂੰ ਜਿਹੜੀ ਸਰਦਾ ਦੇ ਉਹ ਨਰਤਕ ਕੀਤੇ ਗਏ ਨੇਗੇ ਤੇ ਹਾਊਸ ਜਿਹੜਾ ਉਹ 12 ਵਜੇ ਦੁਬਾਰਾ ਮੁੜ ਜੁੜੇਗਾ ਔਰ ਜਦੋਂ ਦੁਬਾਰਾ ਹਾਊਸ ਜੁੜੇਗਾ ਤਾਂ ਉਸ ਸਮੇ ਬਹੁਤ ਸਾਰੇ ਵਿਧਾਨ ਸਭਾ ਦੇ ਅੰਦਰ ਜਿਹੜੀਆਂ ਡਿਪਾਰਟਮੈਂਟ ਦੀਆਂ ਐਨੂਅਲ ਰਿਪੋਰਟਸ ਨੇਗੀਆਂ ਪੰਜਾਬ ਐਗਰੋ ਫੂਡ ਕਾਰਪੋਰੇਸ਼ਨ ਦੀ ਰਿਪੋਰਟ ਇਸੇ ਤਰੀਕੇ ਆਡਿਟ ਅਬਜ਼ਰਵੇਸ਼ਨ ਜਿਹੜੀਆਂ ਲੱਗੀਆਂ ਰਗੀਆਂ ਉਹਦੀ ਰਿਪੋਰਟ ਸਾਰੀਆਂ ਰਿਪੋਰਟਾਂ ਜਿਹੜੀਆਂ ਨੇਗੀਆਂ ਉਹ ਵਿਧਾਨ ਸਭਾ ਦੇ ਐਗਰੀਕਲਚਰ ਡਿਪਾਰਟਮੈਂਟ ਦੀ ਰਿਪੋਰਟ ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਨੇ ਇਸ ਵਿਧਾਨ ਸਭਾ ਦੇ ਸਦਨ ਦੇ ਉੱਤੇ ਰੱਖੀਆਂ ਜਾਣਗੀਆਂ ਔਰ ਉਸ ਸਬਾਕ ਜਿਹੜੀਆਂ ਹੁਣੇ ਪੰਜਾਬ ਦੇ ਅੰਦਰ ਬਹੁਤ ਹੀ ਭਿਆਨਕ ਹੜ੍ਹ ਇਸ ਸਾਲ ਚ ਆਏ ਨੇ ਮੈਂ ਸਮਝਦਾ ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਆਏ ਨੇ ਉਹਨਾਂ ਨੂੰ ਲੈ ਕੇ ਇੱਕ ਰੈਜ਼ੋਲੂਸ਼ਨ ਜਿਹੜਾਗਾ ਇੱਕ ਮਤਾ ਸਾਡੇ ਮੇਰੇ ਕੈਬਨਿਟ ਦੇ ਕਲੀਗ ਮੇਰੇ ਨਾਲ ਖੜੇ ਨੇ ਬਰਿੰਦਰ ਗੁਹਿਲ ਜੀ ਇਹ ਪੇਸ਼ ਕਰਨਗੇ ਔਰ ਉਸ ਮਤੇ ਤੇ ਅਸੀਂ ਚਰਚਾ ਕਰਵਾਵਾਂਗੇ ਕਿ ਪੰਜਾਬ ਦੇ ਕਿੰਨਾ-ਕਿੰਨਾ ਇਲਾਕਿਆਂ 'ਚ ਕੀ-ਕੀ ਨੁਕਸਾਨ ਹੋਇਆਗਾ ਕਿਹੜੇ-ਕਿਹੜੇ ਡਿਪਾਰਟਮੈਂਟ ਦਾ ਨੁਕਸਾਨ ਹੋਇਆ ਪੂਰੀ ਚਰਚਾ ਜਿਹੜੀ ਆ ਅੱਜ ਪੂਰਾ ਦਿਨ ਪਰ ਉਸ ਮੁੱਦੇ ਤੇ ਚੱਲੂਗੀ ਜਿਹਦੇ ਵਿੱਚ ਬਹੁਤ ਸਾਰੀਆਂ ਹੀ ਆਪੋਜੀਸ਼ਨ ਦੀਆਂ ਪਾਰਟੀਆਂ ਆਪਣੇ ਕੰਸਟਰਕਟਿਵ ਸੁਝਾਅ ਪੇਸ਼ ਕਰਨਗੀਆਂ ਆਪਣੀ ਕੰਸਟਰਕਟਿਵ ਭੂਮਿਕਾ ਨਿਭਾਉਣਗੀਆਂ ਔਰ ਬਿਲਕੁਲ ਜੋ ਰੈਜ਼ੋਲੂਸ਼ਨ ਹੋਊਗਾ ਮੈਂ ਸਮਝਦਾ ਉਹਦੀ سپورਟ ਕਰਨ ਗੀਆਂ ਔਰ 12 ਵਜੇ ਆਪਾਂ ਦੁਬਾਰਾ ਮੁੜ ਕੇ ਮੁੜ ਜੜਾਂਗੇ ਔਰ ਉਸ ਮਤੇ ਤੇ ਦੁਬਾਰਾ ਬਹਿਸ ਜਿਹੜੀ ਆ ਉਹ ਸ਼ੁਰੂ ਹੋਊਗੀ ਧੰਨਵਾਦ